ਬਥੇਰੀਆਂ ਧਮਕੀਆਂ ਆਉਂਦੀਆਂ।
ਹੂੰ
ਹੁਣ ਅਸੀਂ ਵੀ ਇੱਥੇ ਬਥੇਰੇ ਦੰਗੇ ਕਰਕੇ ਵੀ ਅਸੀਂ ਸਿਕਿਉਰਿਟੀ ਲੈ ਲਈਏ। ਮੈਂ ਕੱਲ੍ਹ ਨੂੰ ਚਾਹਾਂ, ਮੈਂ ਸਿਕਿਉਰਿਟੀ ਸਰਕਾਰੀ, ਮੈਂ ਸਿਕਿਉਰਿਟੀ ਵੀ ਲੈ ਸਕਦਾ, ਕੋਈ ਮੈਨੂੰ ਉਹਦੀ ਪ੍ਰੋਬਲਮ ਨਹੀਂ ਹੈਗੀ।
ਹੂੰ ਹੂੰ
ਮੈਂ ਫਿਊਚਰ ਦੇਖਦਾ, ਮੇਰੇ ਨਾਂ ਦੀਆਂ ਕਿਤਾਬਾਂ ਛਪਣੀਆਂ।
ਹੂੰ
ਇਹ ਡਰਦਾ ਵਾ ਮੇਰੀ ਇਮੇਜ ਨਾ ਖਰਾਬ ਹੋ ਜਾਏ ਕਿਸੇ ਵੱਲ ਤੇ, ਕਿਉਂ ਮੇਰੇ ਤੋਂ ਟਾਈਮ ਹੀ ਹੈ ਨਹੀਂ, ਮੈਂ ਕਿਸੇ ਨੂੰ ਕਿਉਂ ਬੋਲਾਂ? ਮੈਂ ਆਪਣੇ ਤੇ ਕੰਮ ਕਰੂੰਗਾ, ਮੈਂ ਕਿਸੇ ਤੇ ਕਿਉਂ ਕਰਾਂ?
ਹਾਂ ਹਾਂ ਹਾਂ।
ਮੇਰੇ ਸ਼ੋਅ ਲੱਗਦੇ, ਗੁੜਗਾਉਂ ਜਾਂਦਾ ਮੈਂ, ਦਿੱਲੀ ਜਾਂਦਾ ਮੈਂ, ਕਰਨਾਲ ਜਾਂਦਾ।
ਹੂੰ
ਉਹ ਆਡੀਅੰਸ ਲਈ ਮੈਂ ਇੱਕ ਨਾ ਲਾਈਵ ਸ਼ੋਅ 'ਚ ਪੰਜਾਬ 'ਚ ਕਿਹਾ ਸੀ ਵੀ ਮੈਂ ਉਹ ਆਡੀਅੰਸ ਲਈ ਕੁਝ ਕੀਤਾ ਹੀ ਨਹੀਂ, ਜਿਹੜੀ ਆਡੀਅੰਸ ਲਈ ਮੈਂ ਕੀਤਾ ਆ ਉਹਨਾਂ ਕੋਲ ਮੇਰੀ ਬੁਕਿੰਗ ਨਹੀਂ ਹੁੰਦੀ।
ਹੂੰ
ਹੁਣ ਵੱਡਾ ਏਮ ਆ ਵੀ ਮੈਂ ਦਿੜਬੇ ਦੇ ਸ਼ੋਅ ਤੇ ਆਵਾਂ।
ਨਾ ਹਾਂ ਸਰ।
ਬਹੁਤ ਦਿਲ ਦੀ ਮੈਂ ਆਪਣੀ ਤਮੰਨਾ ਆ।
ਹੂੰ ਹੂੰ
ਮੈਂ ਰਹਿਮ 'ਚ ਨਹੀਂ ਜਾਣਾ ਵੀ ਮੈਨੂੰ ਕੋਈ ਮੇਰੀ ਇੰਟਰਵਿਊ ਦੇਖ ਕੇ ਮੈਨੂੰ ਕਹਿ ਦੇ ਵੀ ਲੌਂਗੀਆ ਤੂੰ ਕਿਹਾ ਸੀ ਤਾਂ ਆ ਜਾ।
ਆ ਜਾ।
ਤੈਨੂੰ ਜਿੰਨੇ ਤੁਸੀਂ ਆਰਟਿਸਟ ਨੂੰ ਵੱਡੇ ਨੂੰ ਪੈਸੇ ਭਰੇ ਆ ਹੋਰ ਆਰਟਿਸਟ ਨੂੰ, ਮੈਨੂੰ ਉਨੇ ਭਰੋ, ਫੇਰ ਆਉਣਾ, ਫੇਰ ਮੈਨੂੰ ਮਾਣ ਮਹਿਸੂਸ ਹੋਊਗਾ ਕਿ ਮੈਂ ਕਿਸੇ ਦਾ ਰਹਿਮ ਕਰਕੇ ਨਹੀਂ, ਕੋਈ ਮੇਰੇ ਤੇ ਰਹਿਮ ਕਰੇ।
ਹੂੰ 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 ਗੋਪੀ, ਇਹ ਕਿਉਂ ਇਹ ਬਾਰ-ਬਾਰ ਇਹ ਗੱਲ ਲਿਖਦੇ ਹੋ ਕਿ ਯਾਰ ਮੈਨੂੰ ਮੇਰੇ ਮਰਨ ਤੋਂ ਬਾਅਦ ਯਾਦ ਰੱਖਿਆ ਜਾਵੇ, ਜਾਂ ਜਿੱਦਾਂ ਸਿੱਧੂ ਮੂਸੇਵਾਲਾ ਬਾਈ ਜਿੰਦਾ ਜਿੰਦਾ ਇਦਾਂ ਦੀਆਂ ਗੱਲਾਂ ਕਰਦਾ ਸੀ, ਤੁਸੀਂ ਵੀ ਕਿਤੇ ਕਿਤੇ ਇਦਾਂ ਦੀਆਂ ਗੱਲਾਂ ਕਰਦੇ ਹੋ, ਕਿਉਂ ਕਰਦੇ ਹੋ?
ਹੂੰ ਹੂੰ ਹੂੰ
ਢਹਿੰਦੀ ਕਲਾ 'ਚ ਜਾਂਦੇ ਹੋ ਜ਼ਿਆਦਾ?
ਨਹੀਂ, ਇੱਦਾਂ ਭਾਜੀ ਵੀ ਕੰਟੈਂਟ ਮੈਚ ਹੋ ਜਾਂਦਾ, ਕੋਈ ਇਹ 'ਚ ਨਹੀਂ ਹੁੰਦਾ ਹਨਾ।
ਹੂੰ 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 ਨਹੀਂ, ਸਰਜੀਤ ਬਿੰਦਰਖੀਆ ਨੇ ਲਿਖਿਆ ਸੀ ਕਿ ਮੈਂ ਤਿੜਕੇ ਘੜੇ ਦਾ ਪਾਣੀ ਕੱਲ੍ਹ ਤੱਕ ਨਹੀਂ ਰਹਿਣਾ, ਤੇ ਇਦਾਂ ਹੀ ਬਾਈ ਸਿੱਧੂ ਮੂਸੇਵਾਲੇ ਨੇ ਵੀ ਗੱਲ ਕੀਤੀ।
ਮੇਰੇ 59 11 ਨਹੀਂ, ਹਾਂ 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 ਹਾਂ
ਤੇ ਜ਼ਿਆਦਾਤਰ ਜਦੋਂ ਤੁਹਾਡੇ ਅਸੀਂ ਗੀਤ ਸੁਣਦੇ ਹਾਂ ਤੇ ਉਹਦੇ ਵਿੱਚ ਵੀ ਤੁਸੀਂ ਕਹਿੰਦੇ ਕਿ ਮੇਰੀਆਂ ਤਸਵੀਰਾਂ ਲੋਕੀ ਜਿਹੜੀਆਂ ਉਹ ਦੇਖਣਗੇ, ਮੈਂ ਤਸਵੀਰਾਂ ਦੇ ਵਿੱਚ ਬੋਲੂੰਗਾ, ਲੋਕੀ ਮੇਰੇ ਨਾਂ ਦੇ ਟੈਟੂ ਬਣਾਉਣਗੇ।
ਹਾਂਜੀ, ਹੂੰ ਹੂੰ
ਇਹ ਇਦਾਂ ਢਹਿੰਦੀ ਕਲਾ 'ਚ ਕਿਉਂ ਜਾ ਰਹੇ ਹੋ?
ਹਾਂਜੀ। ਨਹੀਂ ਭਾਈ, ਇੱਦਾਂ ਦੀ ਕੋਈ ਗੱਲ ਨਹੀਂ ਆ। ਮੈਂ ਤੁਹਾਨੂੰ ਪਹਿਲਾਂ ਹੀ ਗੱਲ ਕਲੀਅਰ ਕਰ ਚੁੱਕਾ ਵੀ ਅਸੀਂ ਉਹ ਨਹੀਂ, ਸਾਨੂੰ ਮੈਂ ਕਹਿੰਦਾ 100 ਦਿਨ ਬਗੈਰਤ ਦੇ ਜੀਣ ਨਾਲੋਂ ਇੱਕ ਦਿਨ ਮਰਦਾਂ ਵਾਲਾ ਜੀ ਲਓ, ਅਣਖ ਵਾਲਾ, ਅਣਖ ਵਾਲਾ ਇੱਕ ਦਿਨ ਜੀ ਲਓ।
ਹੂੰ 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 ਅਣਖ ਵਾਲਾ। ਹੂੰ
ਵੀ ਉਹ 100 ਦਿਨ ਚ ਤੁਸੀਂ ਕੁੱਤੇ ਆ, ਠੀਕ ਆ, ਤੁਸੀਂ ਇੱਕ ਦਿਨ ਚ ਰਾਜੇ ਆ, ਸ਼ੇਰ ਵਾਂ।
ਹੂੰ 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 ਹੂੰ
ਮੇਰਾ ਮੰਨਣਾ ਇਹ ਆ ਵੀ ਆਪਾਂ ਬਾਹਲਾ ਟਾਈਮ ਨਹੀਂ, ਜਿੰਨਾ ਕੁ ਦੁਨੀਆ ਤੇ ਅਸਰ ਰਵੇ ਸਾਡਾ।
ਹੂੰ
ਅਸੀਂ ਆਪਣੇ ਆਪ ਨੂੰ ਦਿਨ ਰਾਤ ਸਟੂਡੀਓ 'ਚ ਬੰਦ ਕਰਕੇ ਇਹ ਚੀਜ਼ ਤੇ ਇੰਨੀ ਮਿਹਨਤ ਕੀਤੀ ਆ, ਸਾਡਾ ਹੀ ਜਾਣ ਦਾ। ਮੇਰੇ ਜਿਹੜੇ ਗਾਣੇ ਆ ਆਯੁਰਵੈਦਿਕ ਆ।
ਆਯੁਰਵੈਦਿਕ ਆ।
ਹਾਂ, ਜੇ ਉਹਨਾਂ ਦਾ ਤੁਹਾਡੇ ਤੇ ਤੁਸੀਂ ਉਹਨੂੰ ਯੂਜ਼ ਕਰੋ, ਮਤਲਬ ਕਿ ਉਹਨੂੰ ਸੁਣੋ, ਉਹ ਤੁਹਾਡੇ ਤੇ ਗਲਤ ਇਫੈਕਟ ਨਹੀਂ ਪਾਉਣਗੇ, ਹਨਾ।
ਹੂੰ ਹੂੰ ਹੂੰ
ਜੇ ਮਤਲਬ ਕਿ ਇਹ ਨਹੀਂ ਵੀ ਆਪਾਂ ਕੋਈ ਚੀਜ਼ ਆ ਕਿਸੇ ਆਰਟਿਸਟ ਦੀ ਪਲੇ ਹੁੰਦੀ ਆ, ਉਹ 'ਚ ਗਲਤ ਚੀਜ਼ਾਂ ਹੁੰਦੀਆਂ, ਇਫੈਕਟ ਪੈ ਜਾਂਦਾ।
ਹੂੰ
ਮੇਰੇ ਗਾਣੇ ਇਦਾਂ ਦੇ, ਤੁਹਾਨੂੰ ਕੁਝ ਗਲਤ ਨਹੀਂ ਲੱਭੂਗਾ।
ਹੂੰ
ਇੱਕ ਭੈਣ, ਭਰਾ, ਪਿਓ, ਬੱਚੇ ਮੇਰਾ ਗਾਣਾ ਲਾ ਕੇ ਫੈਮਿਲੀ 'ਚ ਦੇਖ ਸਕਦੇ ਆ, ਠੀਕ ਆ।
ਹੂੰ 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 ਹੂੰ
ਮੈਨੂੰ ਇਹ ਮਾਣ ਆ ਵੀ ਮੈਂ ਸਾਰੇ ਥਾਵਾਂ ਤੇ ਆ, ਸਮਝੇ, ਵੀ ਮੈਨੂੰ ਪ੍ਰਾਊਡ ਆ ਵੀ ਮੈਨੂੰ ਬੱਚੇ ਆਪਣੀ ਫੈਮਿਲੀ 'ਚ ਸੁਣ ਸਕਦੇ ਆ ਵੀ ਮੈਂ ਕੁਛ ਇਦਾਂ ਦਾ ਨਹੀਂ ਕਰ ਰਿਹਾ।
ਹੂੰ ਹੂੰ ਇਹ ਡਰ ਨਹੀਂ ਲੱਗਦਾ ਕਿ 295 ਵੀ ਲੱਗ ਸਕਦੀ ਹੈ?
ਨਹੀਂ ਡਰ ਭਾਜੀ, ਜਦੋਂ ਲਿਖਣਾ ਹੀ ਸ਼ੁਰੂ ਕਰਤਾ, ਮੌਤ ਤਾਂ ਮੋਢਿਆਂ ਤੇ ਲੈ ਕੇ ਘੁੰਮੀ ਦੀ, ਸਵੇਰੇ ਘਰੋਂ ਨਿਕਲੀ ਦਾ ਪਤਾ ਨਹੀਂ ਵੀ ਐਂਟਰੀ ਵਾਪਸ ਹੋਣੀ ਆ ਕਿ ਨਹੀਂ ਹੋਣੀ, ਕਿੱਥੇ ਕੀ ਹੋ ਜਾਣਾ, ਕੀ ਕਹਾਣੀ ਹੋ ਜਾਣੀ ਆ, ਤੇ ਵਾਪਸ ਆਉਣਾ ਵੀ ਨਹੀਂ ਜਾਂ ਕੁਛ ਵੀ ਆ।
ਹੂੰ
ਬਥੇਰੀਆਂ ਧਮਕੀਆਂ ਆਉਂਦੀਆਂ। ਹੁਣ ਅਸੀਂ ਵੀ ਇੱਥੇ ਬਥੇਰੇ ਆ ਦੰਗੇ ਕਰਕੇ ਵੀ ਅਸੀਂ ਸਿਕਿਉਰਿਟੀ ਲੈ ਲਈਏ। ਮੈਂ ਕੱਲ੍ਹ ਨੂੰ ਚਾਹਾਂ, ਮੈਂ ਸਿਕਿਉਰਿਟੀ ਸਰਕਾਰੀ ਮੈਂ ਸਿਕਿਉਰਿਟੀ ਵੀ ਲੈ ਸਕਦਾ, ਕੋਈ ਮੈਨੂੰ ਉਹਦੀ ਪ੍ਰੋਬਲਮ ਨਹੀਂ ਹੈਗੀ। ਠੀਕ ਆ, ਮੈਂ ਆਪਣੀ ਐਪਲੀਕੇਸ਼ਨ ਦੇ ਕੇ ਵੀ ਮੈਨੂੰ ਆਹ ਪ੍ਰੋਬਲਮ ਆ, ਮੈਂ ਲੈ ਸਕਦਾ, ਕੋਈ ਮੈਨੂੰ ਪ੍ਰੋਬਲਮ ਨਹੀਂ। ਪਰ ਉਹ ਇਦਾਂ ਦੀ ਚੀਜ਼ ਚਾਹੁੰਦੇ ਨਹੀਂ। ਮੈਂ ਇਹ ਚਾਹੁੰਦਾ ਵੀ ਮੈਂ ਅਗਲੇ ਦੇ ਦਿਲ 'ਚ ਰਾਜ, ਅਗਲੇ ਦੇ ਦਿਲ 'ਚ ਪਿਆਰ ਹੋਵੇ ਮੇਰੇ ਲਈ।
ਫਿਰ ਤੁਸੀਂ ਮਿਊਜ਼ਿਕ ਡਾਇਰੈਕਟਰਾਂ ਕੋਲ ਵੀ ਕਾਫੀ ਗਏ ਤੇ ਕਿਸੇ ਨੇ ਕਹਿੰਦੇ ਘਾਹ ਨਹੀਂ ਪਾਇਆ।
ਹਾਂਜੀ, ਬਿਲਕੁਲ, ਮੈਂ ਕਾਫੀ ਮਿਊਜ਼ਿਕ ਡਾਇਰੈਕਟਰਾਂ ਕੋਲ ਗਿਆ ਵੀ ਗਾਣਾ ਗੁਣਾ ਕਰੋ, ਹਨਾ।
ਆ ਤੁਸੀਂ ਫਿਰ ਆਪਣੇ ਰੈਪ ਦੇ ਵਿੱਚ ਉਹਨਾਂ ਦਾ ਜਲੂਸ ਵੀ ਕੱਢ ਦਿੱਤਾ ਫਿਰ।
ਹਾਂ, ਨਹੀਂ, ਆਪਾਂ ਕਿਸੇ ਨੂੰ, ਮੈਂ ਪਰਸਨਲੀ ਕਿਸੇ ਨੂੰ ਟਾਰਗੇਟ ਨਹੀਂ ਕੀਤਾ। ਪਤਾ ਲੱਗ ਗਿਆ ਮਹਿਸੂਸ।
ਇਹ ਭਾਜੀ ਪਤਾ ਕੀ ਆ ਗੋਪੀ, ਇਹ ਹੁੰਦਾ ਪਰਸਨਲ ਹੀ ਆ ਤੇ ਮਤਲਬ ਮੰਨਦੇ ਤੁਸੀਂ ਹੈ ਨਹੀਂ ਇਹ ਗੱਲ ਨੂੰ।
ਹਾਂ, ਨਹੀਂ, ਮੈਂ ਭਾਜੀ ਇਦਾਂ ਆ ਵੀ ਮੈਂ ਜੇ ਨਾਂ ਲੈਣਾ, ਦੇਖੋ, ਜੇ ਮੈਂ ਸਾਹਮਣੇ ਨਾਂ ਲੈਣਾ ਨਾ ਤੇ ਉਹ ਕਹਿ ਕੇ ਲੈਣਾ ਗਾਣਿਆਂ ਚ ਲਿਆ, ਪਰ ਮੈਂ ਇਹ ਚੀਜ਼ ਤੇ ਮਿੱਟੀ ਪਾ ਰਿਹਾ, ਉਹਨਾਂ ਨਾਲ ਮੇਰਾ ਮੁਕਾਬਲਾ ਨਹੀਂ, ਉਹ ਤੋਂ ਕਿੱਥੇ ਪਿੱਛੇ ਰਹਿ ਗਿਆ, ਬਹੁਤ ਪਿੱਛੇ ਰਹਿ ਗਿਆ ਮੇਰੇ ਤੋਂ। ਮੇਰਾ ਕੋਈ ਮੁਕਾਬਲਾ ਥੋੜੀ ਆ। ਮੈਂ ਪਿੱਛੋਂ ਕਬਰਾਂ, ਹੁਣ ਫੇਰ ਤੁਸੀਂ ਆ ਕਬਰਾਂ ਪੱਟਣ ਵਾਲੀ ਗੱਲ ਕਰ ਰਹੇ ਮੇਰੇ ਨਾਲ। ਆਪਾਂ ਹੈ ਨਹੀਂ ਭਾਜੀ, ਉਹਨਾਂ ਬਹੁਤ ਪਿੱਛੇ ਚੱਲ ਗਏ ਆ ਉਹ। ਠੀਕ ਆ, ਉਹਨਾਂ ਦੇ ਗਾਣਿਆਂ
ਨਹੀਂ, ਫਿਰ ਕਦੀ ਰਾਤ ਨੂੰ ਸੁੱਤੇ ਪਏ ਯਾਦ ਤਾਂ ਆਉਂਦੇ ਹੋਣੇ ਯਾਰ ਫਲਾਣੇ ਮਿਊਜ਼ਿਕ ਡਾਇਰੈਕਟਰ ਨੇ ਯਾਰ ਕਹਿ ਤਾ ਸੀ ਏਦਾਂ।
ਨਹੀਂ ਮੈਨੂੰ ਭਾਜੀ ਇਦਾਂ ਆ ਵੀ ਮੇਰਾ
ਅੱਜ ਜਿਹੜੇ ਪੋਜੀਸ਼ਨ 'ਚ ਆ, ਅੱਜ ਜਿਹੜੇ ਹਾਲਾਤ 'ਚ ਆ, ਤੇ ਅੱਜ ਯਾਦ ਤਾਂ ਆਉਂਦਾ ਹੋਣਾ ਯਾਰ ਫਲਾਣੇ ਬੰਦੇ ਨੇ ਯਾਰ ਏਦਾਂ ਕਹਿਤਾ ਸੀ।
ਬਿਲਕੁਲ ਭਾਜੀ, ਬਹੁਤ। ਮੈਂ ਦੇਖੋ ਇਦਾਂ ਵੀ ਮੇਰੀ ਆਪ ਦੀ ਹੁਣ ਟੀਮ ਆ ਮੇਰੀ, ਹਨਾ, ਆਹ ਦੇ ਪਿੱਛੇ ਟਰਬਨ ਵੇਟ ਲਿਖਿਆ, ਮੇਰਾ ਆਪ ਦਾ ਸਟੂਡੀਓ ਆ ਮੇਰਾ, ਮੇਰੀ ਟੀਮ ਆ ਸਾਰੀ, ਇਹ ਟੀਮ 'ਚ ਕੰਮ ਕਰਦੇ ਆ। ਮਸਲਾ ਇਦਾਂ, ਜਦੋਂ ਮੈਂ ਇਹ ਟੀਮ ਕੀਤੀ ਸੀਗੀ, ਮੇਰੀ ਟੀਮ ਨੂੰ ਵੀ ਬਹੁਤ ਜਾਣਿਆ ਗਿਆ ਵੀ ਲੌਂਗੀਆ, ਤੈਨੂੰ ਲੌਂਗੀਆ ਹੀ ਲੱਭਾ, ਹਨਾ। ਅੱਜ ਉਹ ਬੰਦੇ ਕਹਿੰਦੇ ਆ ਵੀ ਲੌਂਗੀਏ ਨਾਲ ਕੋਲੈਬੋਰੇਸ਼ਨ ਕਰਾ ਦੇ, ਜਾਂ ਇਹ ਕਹਿੰਦੇ ਆ ਵੀ ਲੌਂਗੀਆ ਯਾਰ ਬਹੁਤ ਸੋਹਣਾ, ਅਸੀਂ ਗਲਤ ਸੀਗੇ, ਸਹੀ ਸੀਗਾ ਉਹ ਬੰਦਾ, ਵੀ ਆਪਾਂ ਨੂੰ ਸਪੋਰਟ ਕਰਨਾ ਚਾਹੀਦਾ ਸੀ। ਮੇਰੇ ਬੰਦਿਆਂ ਨੇ ਬਹੁਤ ਕੰਮ ਮੋੜਿਆ ਉਹਦੇ ਕਰਕੇ ਵੀ ਅਸੀਂ ਲੌਂਗੀਏ ਨੂੰ ਪ੍ਰਮੋਟ ਕਰਨਾ, ਵੀ ਆਪਾਂ ਕਰਨਾ ਹੀ ਕਰਨਾ, ਹਨਾ। ਮੇਰੇ ਬੰਦਿਆਂ ਦੀ ਛਵੀ ਆ, ਮੇਰੇ ਨਾਲ ਕੰਮ ਕਰਕੇ ਉਹਨਾਂ ਦੀ ਵੀ ਛਵੀ ਖਰਾਬ ਹੋਈ ਸੀ।
ਆਪਣਾ ਫਿਊਚਰ ਕੀ ਦੇਖਦੇ ਹੋ? ਇੰਨਾ ਸੱਚ ਬੋਲ ਕੇ ਇਕੱਲੇ ਤੇ ਨਾ ਰਹਿ ਜਾਓਗੇ?
ਨਹੀਂ, ਮੈਂ ਇੰਨਾ ਨਹੀਂ, ਮੈਂ ਫਿਊਚਰ ਦੇਖਦਾ, ਮੇਰੇ ਨਾਂ ਦੀਆਂ ਕਿਤਾਬਾਂ ਛਾਪਣੀਆਂ।
ਹਾਂ, ਇਹੀ ਗੱਲ ਮੈਂ ਪਹਿਲਾਂ ਕਰਦਾ ਸੀ, ਕਿਉਂ ਕੌਨਫੀਡੈਂਸ ਹੋ ਇੰਨਾ?
ਪੂਰਾ ਕੌਨਫੀਡੈਂਸ ਆ।
ਇੱਕ ਪਾਸੇ ਕਹਿੰਦੇ ਹੋ ਚੰਗਾ ਚੱਲਦਾ ਨਹੀਂ, ਦੂਜੇ ਪਾਸੇ ਕਹਿੰਦੇ ਹੋ ਕਿ ਕਿਤਾਬਾਂ ਛਪਣੀਆਂ।
ਮੈਂ ਕਿਹਾ ਮੇਰੀ 110 ਬੰਦਿਆਂ ਦੀ ਆਡੀਅੰਸ ਆ, ਮੇਰੀ 4 ਬੰਦਿਆਂ ਦੀ ਆਡੀਅੰਸ ਆ। 10 ਬੰਦਿਆਂ ਦੀ, ਮੇਰੇ 4 ਬੰਦੇ ਆ। ਮੈਂ ਕਿਹਾ 4 ਹੀ ਬੰਦੇ ਉੱਚੀਆਂ ਪਾਉਣ ਵਾਲੇ ਆ। ਉਹ ਆ ਜਿਹੜੇ ਮੈਨੂੰ ਲੋੜ ਪੈਣ ਤੇ ਮੇਰੇ ਘਰ ਵੀ ਆਉਣਗੇ, ਉਹ ਆ ਜਿਹੜੇ ਲੋੜ ਪੈਣ ਤੇ ਮੇਰੇ ਨਾਲ ਵੀ ਤੁਰਨਗੇ। ਠੀਕ ਆ ਨਾ? ਮੈਂ ਉਹਨਾਂ ਛੇਆਂ ਤੇ ਨਹੀਂ ਟੱਪਦਾ ਜਿਹੜੇ ਮੈਨੂੰ ਨਹੀਂ ਸੁਣਦੇ। ਮੈਨੂੰ ਇਹ ਆ ਵੀ ਮੈਂ ਉਹ ਛੇਆਂ ਤੇ ਵੀ ਕਬਜ਼ਾ ਕਰ ਲਊਂਗਾ।